ਇਹ ਹੜ ਆਏ ਨੇ ਜਿਹਨਾਂ ਦਾ ਬਹੁਤ بڑا ਨੁਕਸਾਨ ਹੋਇਆ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਵੀ ਜਾਂ 88 ਦੇ ਵਿੱਚ ਹੜ ਆਇਆ ਸੀ ਉਦੋਂ ਨੁਕਸਾਨ ਹੋਇਆ 93 'ਚ ਨੁਕਸਾਨ ਹੋਇਆ ਵੀ ਐਥੀ ਉਹ ਤੋਂ ਵੀ ਬੜਾ ਨੁਕਸਾਨ ਹੋਇਆ ਵਰਖਣਾ ਸਾਹਿਬ ਬਾਰੇ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਹੈ ਤਾਮਨ ਡਾਕੂ ਦੇ ਅੰਦਰ ਜਾ ਕੇ 5 ਕਰੋੜ ਰੁਪਇਆ ਕਈ ਟ੍ਰੇਨਾਂ ਭਰ ਕੇ ਰਾਸ਼ਨ ਦੀਆਂ ਲੈ ਕੇ ਜਾਣਾ ਉਹ ਹੜ ਆਏ 10 ਕਰੋੜ ਰੁਪਇਆ ਕਰਾ ਸਕਦੇ ਨੰਦ ਦੇ ਦੇ ਲੋਕ ਲੈ ਦੇ ਜੋਗ ਸੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਹਨਾਂ ਨੇ ਇੱਛਾ ਜाहिर ਕੀਤੀ ਕਿ ਪਰ ਤਰਨਤਾਰ ਪਟਾਣਪੁਰ ਜਿੰਨੇ ਵੀ ਗ੍ਰੰਥੀ ਤੇ ਮੰਦਰਾਂ ਦੇ ਪੁਜਾਰੀ ਨੇ ਉਹਨਾਂ ਨੂੰ 5-5000 ਰੁਪਏ ਉਹਨਾਂ ਦੀ ਬਾਲੀ ਸਹਾਇਤਾ ਬਦਦ ਕਰ ਰਿਹਾ ਹੈ ਮਾਦੋਗੀ ਜੈ ਰਹੋ 75 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਗੁਰੂ ਘਰ ਦੇ ਗ੍ਰੰਥੀ ਤੇ ਪੁਜਾਰੀਆਂ ਦਾ ਸਤਿਕਾਰ ਕੀਤਾ ਗਿਆ ਹੈ ਅੱਜ ਤੱਕ ਜਿੰਨੇ ਵੀ ਸਰਕਾਰਾਂ ਆਈਆਂ ਜਿੰਨੇ ਵੀ ਅੱਜ ਤੱਕ ਉਹ ਡੇਵਾ ਡੇਸਾਂ ਤਾਆਂ ਆਈਆਂ ਕਿਸੇ ਨੇ ਵੀ ਇੱਦਾ ਵੱਡਾ ਉਪਰਾਲਾ ਨਹੀਂ ਕੀਤਾ ਕਿ ਗੁਰੂ ਘਰ ਦੇ ਵਜ਼ੀਰਾ ਤੇ ਪੰਕਤਾਂ ਵਾਸਤੇ ਸੋਚਿਆ ਕੋਈ ਜਾਵੇ ਪਰ ਅੱਜ ਪਹਿਲੀ ਵਾਰੀ ਇਹ ਕੰਮ ਵੇਖਣ ਨੂੰ ਮਿਲਿਆ ਪ੍ਰਮਾਤਮਾ ਸੇ ਅਰਦਾਸ ਕਰਤਾ ਹੂੰ ਪ੍ਰਮਾਤਮਾ ਸੇ ਰਖੜਾ ਸਾਹਿਬ ਜੀ ਜੋ ਆਪਣੇ ਲਕਸ਼ਯ ਕੋ ਪੂਰਨ ਕਰਨੇ ਕੇ ਲਿਏ ਲਗੇ ਹੋਏ ਹੈ ਜਨਤਾ ਕੇ ਸੇਵਾ ਕਰਨੇ ਕੇ ਲਿਏ ਪ੍ਰਮਾਤਮਾ ਉਨਕੋ ਇਤਨੀ ਸ਼ਕਤੀ ਦੇ ਵਾਹਿਗੁਰੂ 인ਕੇ ਉਹਨੂੰ ਇਤਨੀ ਸ਼ਕਤੀ ਦੇ ਕਿ ਉਹ ਆਪਣੇ ਲਕਸ਼ ਕੋ ਪ੍ਰਾਪਤ ਕਰ ਸਕੇ ਠੀਕ ਕਿਤੇ ਕੋਈ ਨੁਕਸਾਨ ਹੁੰਦਾ ਉੱਥੇ ਕਰਨੀ ਚਾਹੀਦੀ ਹੈ ਜੋ ਸੇਵਾ ਕਰਸਨ ਵਿੱਚ ਪ੍ਰਮਾਤਮਿਕ ਗੰਦਾ ਹੈ ਤਾਂ ਤੁਸੀਂ ਕਰਸਨ ਵਿੱਚ ਪ੍ਰਮਾਤਮਾ ਦਾ ਨਾਮ ਦੇ ਵੀ ਤੁਸੀਂ ਕਰ ਨਹੀਂ ਸਕਦੇ ਕੋਣ ਵਾਲਾ ਜਿਹੜਾ ਲਕਸ਼ ਨੇ 2027 ਦਾ ਜੇ ਅੱਜ ਵੀ ਕੋ 75 ਸਾਲਾਂ ਚ ਗਰੰਥੀਆਂ ਦੀ ਪੁਕਾਰ ਸੁਨੇਗੀ ਉਹਨਾਂ ਦੀ ਬਾਹ ਫੜੇ ਕਿ ਅਸੀਂ ਚੌਣੇ ਆਉਣ ਵਾਲੇ ਸਮੇਂ ਸਰਕਾਰ ਇਹਨਾਂ ਦੀ ਬਣੇ ਤਾਂ ਕਿ ਜਿੰਨੇ ਵੀ ਗ੍ਰੰਥੀ ਸਿੰਘ ਜਾਂ ਜਿੰਨੇ ਵੀ ਪੰਡਤ ਜਾਂ ਜਿੰਨੇ ਵੀ ਗਰੀਬ ਲੋਕ ਨੇ ਉਹਨਾਂ ਦੇ ਬਾ ਪਹਿਲਾਂ ਵੀ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਫੜਦੇ ਆਏ ਨੇ ਤੇ ਅੱਗੋਂ ਵੀ ਸਭਨਾਂ ਨੂੰ ਬੇਨਤੀ ਕਰਨੇ ਕਿ ਇਹਨਾਂ ਦਾ ਸਾਥ ਸਭਨਾਂ ਦੇਣਾ ਹੈ ਸੁਨਾਮੀ ਆਈ ਸਾਊਥ ਦੇ ਵਿੱਚ ਅਸੀਂ ਉੱਥੇ ਵੀ ਗਏ ਜੀ ਸਾਡੀ ਅੱਜ ਜਿਹੜੇ ਖੜੇ ਨੇ ਸਾਰੀ ਟੀਮ ਉੱਥੇ ਨਾਲ ਗਈ ਸੀ ਅਸੀਂ ਤਕਰੀਬਨ ਉੱਥੇ 26 ਦਿਨ ਲਾ ਕੇ ਆਏ ਸੀਗੇ ਤੇ ਉੱਥੇ ਵੀ ਕਿ ਟ੍ਰੇਨ ਬਰਖ ਲੈ ਗਿਆ ਜੀ ਕਿਸਾਨ ਅੰਦੋਲਨ ਚੱਲਿਆ ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀਗੇ ਸਰਦਾਰ ਸਰਜੀਤ ਸਿੰਘ ਜੀ ਰਖੜਾ ਸਾਹਿਬ ਜੋ ਕਿ ਜਿੰਨੇ ਵੀ ਸਮਾਣੀ ਦੇ ਗ੍ਰੰਥੀ ਸਿੰਘ ਜਿੰਨੇ ਵੀ ਸਮਾਣੀ ਦੇ ਪੁਜਾਰੀ ਨੇ ਸਾਰਿਆਂ ਨੂੰ ਬੜੇ ਮਾਣ ਤੇ ਸਨਮਾਨ ਦੇ ਨਾਲ ਅੱਜ ਬੁਲਾ ਕੇ ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਓ ਤੇ 5-5000 ਰੁਪਇਆ ਉਹਨਾਂ ਨੂੰ ਸੇਵਾ ਵਲੋਂ ਦਿੱਤਾ ਹੈ ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁਰਤੀ ਦੇ ਵਿੱਚ ਦਿੱਤਾ ਹੈ ਗੁਰਨਾਨਕ ਦੇਵ ਜੀ ਦੀ 20 ਰੁਪਏ ਦੀ ਐਫਡੀ ਆ ਰਾਈਬ ਜਿਹੜੀ ਉਹ ਸਾਡੀ ਅੱਜ ਚੱਲ ਰਹੀ ਹੈ ਤੇ ਗਏ ਦੇਖਿਆ ਬਹੁਤ ਮਾੜਾ ਹਾਲ ਸੀਗਾ ਜਿੱਥੇ ਲੋਕਾਂ ਦੇ ਘਰ ਟਹਿਗੇ ਜਿੱਥੇ ਫਸਲਾਂ ਸੁਆ ਹੋ ਗਈਆਂ ਬੁਆਰੀਆਂ ਫੈਲ ਗਈਆਂ ਬਹੁਤ ਬੜਾ ਨੁਕਸਾਨ ਹੋਇਆ ਜਿੰਨੇ ਵੀ ਸਾਡੇ ਗੁਰਦੁਆਸ਼ਾ ਦੇ ਗ੍ਰੰਥੀ ਸਹਿਬਾਨ ਨੇ ਜਾਂ ਮੰਦਰਾਂ ਦੇ ਵਿੱਚ ਪੁਜਾਰੀ ਨੇ ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਇਸ ਦਿਹਾ ਬਾਹਰ ਜਾਈ ਕਰਦੇ ਆ ਉੱਥੇ ਇੱਥੇ ਵੀ ਕਰਦੇ ਆ ਦੇਖੋ ਜਿਹੜਾ ਅੱਜ ਦਾ ਸਮਾਗਮ ਸੀਗਾ ਇਹ ਜਿਹੜੇ ਹੜ੍ਹ ਆਏ ਨੇ ਜਿਹਨਾਂ ਦਾ ਬਹੁਤ بڑا ਨੁਕਸਾਨ ਹੋਇਆ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਵੀ ਜਾਂ 88 ਦੇ ਵਿੱਚ ਹੜ੍ਹ ਆਇਆ ਸੀ ਉਦੋਂ ਨੁਕਸਾਨ ਹੋਇਆ 93 'ਚ ਨੁਕਸਾਨ ਹੋਇਆ ਤੇ ਐਥੀਓ ਤੋਂ ਵੀ ਬੜਾ ਨੁਕਸਾਨ ਹੋਇਆ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ ਉੱਥੇ ਕਰਨੀ ਚਾਹੀਦੀ ਹੈ ਜੋ ਸੇਵਾ ਕਰਦੈ ਪ੍ਰਮਾਤਮਾ ਦਾ ਤਾਂ ਤੁਸੀਂ ਕਰਦ ਸਮਝ ਪ੍ਰਮਾਤਮਾ ਦੇ ਨਾਮ ਦੇ ਵਿੱਚ ਤੁਸੀਂ ਕਰੀਂ ਸਕਦੇ ਸੁਨਾਮੀ ਆਈ ਸਾਊਥ ਦੇ ਵਿੱਚ ਅਸੀਂ ਉੱਥੇ ਵੀ ਗਏ ਸੀ ਸਾਡੀ ਅਜੇ ਨਿਖੜੇ ਸਾਰੀ ਟੀਮ ਉੱਥੇ ਨਾਲ ਗਈ ਸੀ ਅਸੀਂ ਤਕਰੀਬਨ ਉੱਥੇ 26 ਦਿਨ ਲਾ ਕੇ ਆਏ ਸੀਗੇ ਤੇ ਉੱਥੇ ਵੀ ਕਿ ਟ੍ਰੇਨ ਪਰਖ ਲੈ ਗਿਆ ਸੀ ਕਿਸਾਨ ਅੰਦੋਲੇ ਚੱਲਿਆ ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀਗੇ ਜੇ ਸ਼ੂਗਰ ਮਿਲਦੇ ਵਿੱਚ ਟਰੈਕਟਰ ਆ ਲਿਓ ਵੀ ਅਸੀਂ ਉੱਥੇ ਵੀ ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁਰਤੀ ਦੇ ਵਿੱਚ ਦਿੱਤਾ ਗੁਨਾਕਦੇਵ ਜੀ ਦੀ 20 ਰੁਪਏ ਦੀ ਐਫਡੀ ਆਰ ਕਰਾਈ ਵੀ ਜਿਹੜੀ ਉਹ ਸਾਡੀਆਂ ਚੱਲ ਰਹੀ ਹੈ ਜਦੋਂ ਅਸੀਂ ਗੁਰਦਾਸਪੁਰ ਅੰਮ੍ਰਿਤਸਰ ਅਜਨਾਲੇ ਉੱਥੇ ਗਏ ਦੇਖਿਆ ਬਹੁਤ ਮਾੜਾ ਹਾਲ ਸੀਗਾ ਜਿੱਥੇ ਲੋਕਾਂ ਦੇ ਘਰ ਟ ਹੈਗੇ ਜਿੱਥੇ ਫਸਲਾਂ تباہ ਹੋ ਗਈਆਂ ਬਿਮਾਰੀਆਂ ਫੈਲ ਗਈਆਂ ਬਹੁਤ ਬੜਾ ਨੁਕਸਾਨ ਹੋਇਆ ਉੱਥੇ ਸਾਡੇ ਮਨ ਦੇ ਵਿੱਚ ਆਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਰਾਂ ਦੇ ਪੁਜਾਰੀ ਨੇ ਉਹਨਾਂ ਦਾ ਵੀ ਬਚਾਰਾ ਨੁਕਸਾਨ ਹੋਇਆ ਹੈ ਉਹਨਾਂ ਦਾ ਵੀ ਅੱਗੇ ਬਾਅਦ ਉਹਨਾਂ ਨੂੰ ਕੀ ਦੇਣਗੇ ਕਿਉਂਕਿ ਜੇ ਕਿਸੇ ਫਸਲ ਹੋਊਗੀ ਤਾਂ ਹੀ ਉਹਨਾਂ ਨੂੰ ਕੁਝ ਦੇ ਸਕਵੇ ਫਿਰ ਅਸੀਂ ਫੈਸਲਾ ਕੀਤਾ ਕਿ 5-5000 ਰੁਪਏ ਅਸੀਂ ਉੱਥੇ ਉਹਨਾਂ ਨੂੰ ਜਰੂਰ ਸੇਵਾ ਕਰੀਏ ਤੇ ਉੱਥੋਂ ਫਿਰ ਮੈਂ ਆਪਣੀ ਟੀਮ ਦੇ ਨਾਲ ਜੀ ਆਇਆਂ ਸਾਰੀ ਟੀਮ ਖੜੀ ਆ ਹੈ ਸ੍ਰੀ ਸਮਾਨਿਆਨ ਮੈਂ ਇਤੀ ਬੇਨਤੀ ਕਿ ਵੀ ਮੇਰੇ ਮਨ ਦੇ ਵਿੱਚ ਹੈ ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਫੁੱਲ ਟਾਏ ਕਿ ਇਹ ਜੀ ਬਹੁਤ ਚੰਗਾ ਕੰਮ ਹੈ ਜਿੰਨੇ ਵੀ ਸਾਡੇ ਗੁਰਦੁਆਸ਼ਾ ਦੇ ਗ੍ਰੰਥੀ ਸਹਿਬਾਨ ਨੇ ਜਾਂ ਮੰਦਰਾਂ ਦੇ ਵਿੱਚ ਪੁਜਾਰੀ ਨੇ ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਇਸ ਤਰ੍ਹਾਂ ਬਾਹਰ ਜਾਇ ਕਰਦੇ ਆ ਉੱਥੇ ਇੱਥੇ ਵੀ ਕਰਦੇ ਆ ਇਕੱਲਾ ਸਬਾਣੇ ਹਲਕੇ ਤੇ ਇਹ ਕਹੇ ਜਾ ਬਸਾਲਾ ਕੀਤਾ ਜਾ ਰਿਹਾ ਜੀ ਹੋਰ ਹਲਕੇ ਨਹੀਂ ਨਹੀਂ ਸਾਰੇ ਹਲਕੇ ਜਾ ਕੇ ਆਏ ਜੀ ਸਾਰੇ ਗੁਰਦਾਸਪੁਰ ਅੰਬਰਸਾਹ ਤੱਕ ਨਾ ਜਾਏ ਸਾਰੇ ਸਾਰੇ ਹਲਕੇ ਦੀ ਜਾ ਕੇ ਆਏ ਤੇ ਜਿੱਥੇ ਜਿੱਥੇ ਕੋਈ ਸੀਗੀ ਉੱਥੇ ਦਾ ਮਿਲ ਕੇ ਬੈਠਾ ਸਾਡੇ ਪ੍ਰਧਾਨ ਸਾਹਿਬ ਕੈਣੀ ਹਰਪ੍ਰੀਤ ਜੀ ਵੀ ਨਾਲ ਗਏ ਸੀ ਤੇ ਇੱਥੇ ਫਿਰ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਦਾ ਇਕੱਲੇ ਵੀ ਕਰ ਸਕਦੇ ਹੋ ਇੱਥੇ ਫਿਰ ਅਜਿ ਕੀਤਾ ਤੇ ਤੁਹਾਡਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਬੜਾ ਸਾਥ ਦਿੱਤਾ ਹੈ ਕਿ ਜਦੋਂ ਕੋਈ ਕੰਮ ਹੋਵੇ ਉਹਦੇ ਨਾਲ ਸਾਥ ਕਰਨਾ ਬਹੁਤ ਲੋਕ ਘੱਟ ਕਰਦੇ ਨੇ ਨਹੀਂ ਤਾਂ ਤੇ ਮੈਂ ਉਸ ਗੱਲ ਦੇ ਲਈ ਤੁਹਾਡਾ ਜਿੰਨਾ ਧੰਨਵਾਦ ਕਰਾਉਣਾ ਥੋੜਾ ਮੈਂ ਗ੍ਰਾਂਤੀ ਸਿੰਘਾਂ ਦਾ ਤੇ ਉਹਦੇ ਨਾਲ ਮੰਦਰ ਦੇ ਪੂਜਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਸਾਡੀ ਸੇਵਾ ਪ੍ਰਵਾਨ ਕੀਤੀ ਹੈ ਤੇ ਧੰਨਵਾਦ ਜੀ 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 ਇਨੇ ਸਮੇਂ ਦਾ ਪਿਆਰੇ ਜੀ ਆਜਾ ਅੱਜ ਹੋਂ ਸ਼ੁਰੂ ਕੀਤਾ ਹੈ ਅੱਗੋਂ ਦਾ ਜੋ ਗੁਰੂ ਗ੍ਰੰਥ ਸਾਹਿਬ ਸਾਚਾ ਕਰੂਗਾ ਅਜਿਹਾ ਬਾਤਮਾ ਅਗੇ ਅਰਦਾਸ ਕਰਦੇ ਆਂ ਵੀ ਇਹ ਆਪਤ ਮੁਕਿਆ ਆਵੇ ਨਾ ਖੜ ਜਾ ਹੀ ਕੋਚਾ ਵੀ ਗਾਂ ਆਵੇ ਇਹ ਆਪਤ ਨਾ ਆਵੇ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਜੀਤ ਸਿੰਘ ਜੀ ਰਖੜਾ ਸਾਹਿਬ ਜੋ ਕਿ ਜਿੰਨੇ ਵੀ ਸਮਾਣੀ ਦੇ ਗ੍ਰੰਥੀ ਸਿੰਘ ਤੇ ਜਿੰਨੇ ਵੀ ਸਮਾਣੀ ਦੇ ਪੁਜਾਰੀ ਨੇ ਸਾਰਿਆਂ ਨੂੰ ਬੜੇ ਮਾਣ ਤੇ ਸਨਮਾਨ ਦੇ ਨਾਲ ਅੱਜ ਬੁਲਾ ਕੇ ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਓ ਤੇ 5-5000 ਰੁਪਇਆ ਉਹਨਾਂ ਨੂੰ ਸੇਵਾਵਾਲੋ ਦਿੱਤਾ ਹੈ ਇਹ ਪਹਿਲੀ ਵਾਰੀ ਤਕਰੀਬਨ 75 ਸਾਲਾਂ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੁਰੂ ਘਰ ਦੇ ਗ੍ਰੰਥੀ ਤੇ ਪੁਜਾਰੀਆਂ ਦਾ ਸਤਿਕਾਰ ਕੀਤਾ ਗਿਆ ਹੈ ਅੱਜ ਤੱਕ ਜਿੰਨੇ ਵੀ ਸਰਕਾਰਾਂ ਆਈਆਂ ਜਿੰਨੇ ਵੀ ਅੱਜ ਤੱਕ ਵੱਡੇ-ਵੱਡੇ ਸੰਸਥਾਵਾਂ ਆਈਆਂ ਕਿਸੇ ਨੇ ਵੀ ਇੰਨਾ ਵੱਡਾ ਉਪਰਾਲਾ ਨਹੀਂ ਕੀਤਾ ਕਿ ਗੁਰੂ ਘਰ ਦੇ ਵਜ਼ੀਰਾ ਤੇ ਪੰਡਤਾਂ ਵਾਸਤੇ ਸੋਚਿਆ ਕੋਈ ਜਾਵੇ ਪਰ ਅੱਜ ਪਹਿਲੀ ਵਾਰੀ ਇਹ ਕੰਮ ਵੇਖਣ ਨੂੰ ਮਿਲਿਆ ਅਸੀਂ ਜਿੰਨੇ ਵੀ ਗ੍ਰੰਥੀ ਸਹਿਬਾਨ ਜਿੰਨੇ ਵੀ ਪੰਡਿਤ ਸਹਿਬਾਨ ਸਾਰੇ ਹੀ ਗੁਰੂ ਘਰਾਂ ਦੇ ਜਾਂ ਪੰਡਿਤ ਜਿੰਨੇ ਵੀ ਮੰਦਰਾਂ ਦੇ ਪੁਜਾਰੀ ਨੇ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਦਾ तहे ਦਿਲੋਂ ਧੰਨਵਾਦ ਕਰਨੇ ਹਾਂ ਜਿਨ੍ਹਾਂ ਨੇ ਜ਼ਿੰਦਗੀ ਚ ਪਹਿਲੀ ਵਾਰੀ ਸਾਡੀ ਗ੍ਰੰਥੀਆਂ ਦੀ ਤੇ ਪੁਜਾਰੀਆਂ ਦੀ ਪੁਕਾਰ ਨੂੰ ਸੁਣਨਾ ਕੀਤਾ ਅਤੇ ਜਿੰਨਾ ਵੀ ਇਲਾਕੇ ਦੇ ਜਿੰਨੇ ਵੀ ਪਤਵੰਤੇ ਸੱਜਣਾ ਜਰੂਰ ਗੁਰੂ ਘਰ ਦੇ ਜਾਂ ਮੰਦਰਾਂ ਦੇ ਪੁਜਾਰੀ ਨੇ ਅਸੀਂ ਸਭਨਾਂ ਨੂੰ ਬੇਨਤੀ ਕਰਨੇ ਆਉਣ ਵਾਲਾ ਜਿਹੜਾ લક્ષ ਨੇ 2027 ਦਾ ਜੇ ਅੱਜ ਵੀ ਕੋ 75 ਸਾਲਾਂ ਚ ਗ੍ਰੰਥੀਆਂ ਦੀ ਪੁਕਾਰ ਸੁਣੀਗੀ ਉਹਨਾਂ ਦੀ ਬਾਹ ਫੜੀ ਇਸ ਹੀ ਚੌਂਨੇ ਆਉਣ ਵਾਲੇ ਸਮੇਂ ਸਰਕਾਰ ਇਹਨਾਂ ਦੀ ਬਣੀ ਤਾਂ ਕਿ ਜਿੰਨੇ ਵੀ ਗ੍ਰੰਥੀ ਸਿੰਘ ਜਾਂ ਜਿੰਨੇ ਵੀ ਪੰਡਿਤ ਜਾਂ ਜਿੰਨੇ ਵੀ ਗਰੀਬ ਲੋਕ ਨੇ ਉਹਨਾਂ ਦੀ ਵਾਂ ਪਹਿਲਾਂ ਵੀ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਫੜਦੇ ਆਏ ਨੇ ਤੇ ਅੱਗੋਂ ਵੀ ਸਭਨਾਂ ਨੂੰ ਬੇਨਤੀ ਕਰਨੇ ਕਿ ਇਹਨਾਂ ਦਾ ਸਾਥ ਸਭਨਾਂ ਦੇਣਾ ਹੈ ਜਿੰਨੇ ਵੀ ਗ੍ਰੰਥੀ ਸਭਾ ਹੈ ਜਾਂ ਵਿਦਵਾਨ ਪੰਡਿਤ ਸਭਾ ਹੈ ਸਭ ਤੋਂ ਵੱਲੋਂ ਉਹਨਾਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ आने वाले समय के सरदार रखड़ा सिंह रखड़ा सरदार सुरजीत सिंह रखड़ा साहब का सारे ने साथ दे के उन्होंने जित जी है है सब का धनबाद वाहसा वाहिगुरु जी मैं सभी पंडितों के और सभी जो गुरुद्वारे के ग्रंथी महाराजे हैं ग्रंथी साहब उनकी आवाज को एक मिला करके परमात्मा से अरदास करता हूँ परमात्मा श्री रखड़ा साहब जी जो अपने लक्ष्य को पूर्ण करने के लिए लगे हुए हैं जनता की सेवा करने के लिए परमात्मा उनको इतनी शक्ति दे वाई गुरु इनके उनको इतनी शक्ति दे कि वो अपने लक्ष्य को प्राप्त कर सकें पूरी उनकी टीम और वो सभी लोग उन अपने लक्ष्य को पूरा पूर्ण करें और उनके ऊपर सभी लोगों की आवाज़ से परमात्मा की कृपा हमेशा बनी रहें वासी